ਆਹ ਖੂਬਸੂਰਤ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ। ਇਹ ਜੋੜਾ ਚਾਰ ਵਰ੍ਹਿਆਂ ਤੋਂ ਕਰ ਰਿਹਾ ਹੈ ਪੰਛੀਆਂ ਦੀ ਸੇਵਾ। ਘਰ ਦੀ ਛੱਤ ਤੇ ਖੁਦ ਹੀ ਆ ਜਾਂਦੇ ਨੇ ਸੈਂਕੜੇ ਪੰਛੀ। ਹਰਜੀਤ ਸਿੰਘ ਅਤੇ ਸਤਵੀਰ ਕੌਰ ਦੀ ਇਹ ਜੋੜੀ ਬੀਤੇ ਚਾਰ ਵਰ੍ਹਿਆਂ ਤੋਂ ਪੰਛੀਆਂ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਸਵੇਰ ਸਮੇਂ ਉਹਨਾਂ ਦੀ ਘਰ ਦੀ ਛੱਤ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਬੂਤਰ, ਤੋਤੇ ਅਤੇ ਚਿੜੀਆਂ ਖੁਦ ਹੀ ਆ ਜਾਂਦੀਆਂ ਨੇ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਸਾਡੀ ਛੱਤ ਤੇ ਕੋਈ ਵੀ ਪੰਛੀ ਨਹੀਂ ਆਉਂਦਾ, ਕਿਉਂਕਿ ਉਹ ਡਰ ਜਾਂਦੇ ਨੇ ਕਿ ਕਿਤੇ ਸਾਨੂੰ ਪਿੰਜਰੇ ਦੇ ਵਿੱਚ ਇਹ ਲੋਕ ਕੈਦ ਨਾ ਕਰ ਲੈਣ। ਪਰ ਇਹਨਾਂ ਦੀ ਛੱਤ ਦੇ ਉੱਤੇ ਖੁਦ ਬਖੁਦ ਪੰਛੀ ਖੁਸ਼ ਹੋ ਕੇ ਆਉਂਦੇ ਨੇ, ਕਿਉਂਕਿ ਇਹ ਜੋੜਾ ਉਹਨਾਂ ਦੀ ਸੇਵਾ ਕਰਦਾ ਹੈ। ਗਿੱਦੜਬਾਹਾ ਦੇ ਰਹਿਣ ਵਾਲੇ ਹਰਜੀਤ ਸਿੰਘ ਅਤੇ ਸਤਵੀਰ ਕੌਰ ਦੀ ਜੋੜੀ ਬੀਤੇ ਚਾਰ ਵਰ੍ਹਿਆਂ ਤੋਂ ਪੰਛੀਆਂ ਦੀ ਸੇਵਾ ਕਰ ਰਹੀ ਹੈ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਗਿੱਦੜਬਾਹਾ ਵਾਸੀ ਹਰਜੀਤ ਸਿੰਘ ਅਤੇ ਸਤਵੀਰ ਕੌਰ ਦੇ ਘਰ ਦੀ ਛੱਤ ਦੀਆਂ ਨੇ। ਇਸ ਜੋੜੇ ਦਾ ਕਹਿਣਾ ਹੈ ਕਿ ਪਰਮਾਤਮਾ ਦੇ ਬਣਾਏ ਪੰਛੀਆਂ ਨੂੰ ਪਿੰਜਰੇ ਦੇ ਵਿੱਚ ਕਦੇ ਵੀ ਕੈਦ ਨਹੀਂ ਕਰਨਾ ਚਾਹੀਦਾ। ਸਵੇਰੇ ਪੰਜ ਵਜੇ ਉੱਠ ਕੇ ਦੋਵੇਂ ਪਹਿਲਾਂ ਪੰਛੀਆਂ ਦਾ ਦਾਣਾ ਤਿਆਰ ਕਰਦੇ ਨੇ, ਫਿਰ ਛੱਤ ਉੱਪਰ ਖਵਾਉਣ ਜਾਂਦੇ ਨੇ। ਪੰਛੀਆਂ ਦੇ ਲਈ ਫਿਕਰਮੰਦ ਇਸ ਜੋੜੇ ਨੇ ਦੱਸਿਆ ਕਿ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਇਹ ਕੰਮ ਕਰਕੇ। ਉਹਨਾਂ ਦੱਸਿਆ ਕਿ ਅਸੀਂ ਪਹਿਲਾਂ ਉੱਠ ਕੇ ਸਵੇਰੇ ਪੰਛੀਆਂ ਨੂੰ ਦਾਣਾ ਪਾਉਂਦੇ ਹਾਂ ਅਤੇ ਉਸ ਤੋਂ ਬਾਅਦ ਹੀ ਅਸੀਂ ਚਾਹ ਪੀਂਦੇ ਹਾਂ ਅਤੇ ਪੰਛੀਆਂ ਨੂੰ ਦਾਣਾ ਪਾਉਣ ਤੋਂ ਪਹਿਲਾਂ ਅਸੀਂ ਕੁਝ ਵੀ ਖਾਂਦੇ ਪੀਂਦੇ ਨਹੀਂ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਵੀਰ ਕੌਰ ਹੈ, ਮੈਂ ਗਿੱਦੜਬਾਹਾ ਦੀ ਰਹਿਣ ਵਾਲੀ ਹਾਂ।
ਫਿਰ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਸਟਾਰਟਿੰਗ 'ਚ ਪੰਛੀ ਨੂੰ ਚੋਗਾ ਕਿੱਥੋਂ ਸ਼ੁਰੂ ਕੀਤਾ ਔਰ ਕਿੰਨਾ ਕੁ ਟਾਈਮ ਲੱਗ ਜਾਂਦਾ ਇਹਨਾਂ ਕਰਨ ਤੇ ਸਾਰਾ, ਔਰ ਅੱਜ ਦੀ ਹਾਲਾਤ ਕੀ ਹੈ ਜੀ ਦੇਖਿਓ ਤਾਂ?
ਅਸੀਂ ਬਸ ਛੋਟੀ ਜਿਹੀ ਗਲਾਸ ਜਾਂ ਕਹਿ ਲਓ ਗੜਬੀ 'ਚੋਂ ਸ਼ੁਰੂ ਕੀਤਾ ਸੀਗਾ ਅਤੇ ਸਾਡੀ ਇਹ ਜਿਹੜੀ ਰੂਟੀਨ ਹੈ ਸ਼ਾਮ ਤੋਂ ਸਟਾਰਟ ਹੋ ਜਾਂਦੀ ਆ। ਸ਼ਾਮ ਨੂੰ ਅਸੀਂ ਮੂੰਗੀ ਅਤੇ ਮੱਕੀ ਭਿਉਂ ਕੇ ਰੱਖ ਦਿੰਦੇ ਹਾਂ ਸਾਰੀ ਰਾਤ, ਅਤੇ ਜਿਹੜੇ ਚਾਵਲ ਹੁੰਦੇ ਪਹਿਲਾਂ ਅਸੀਂ ਭਿਉਂ ਕੇ ਰੱਖਦੇ। ਸਾਨੂੰ ਕਿਸੇ ਸਿਆਣੇ ਬਜ਼ੁਰਗ ਨੇ ਕਿਹਾ ਵੀ ਤੁਸੀਂ ਚਾਵਲ ਭਿਉਂ ਕੇ ਨਾ ਦਿਆ ਕਰੋ, ਕੱਚੇ ਹੀ ਪਾਇਆ ਕਰੋ। ਅਤੇ ਸੁਬਾਹ ਉੱਠਣ ਸਾਰ ਅਸੀਂ ਆਹ ਚਾਣੀ ਚਾਹ ਨਹੀਂ ਪਾਣੀ ਬਾਅਦ 'ਚੋਂ ਪੀਂਦੇ ਹਾਂ, ਪਹਿਲਾਂ ਅਸੀਂ ਉੱਠ ਕੇ ਇਹਨਾਂ ਦੀ ਸਾਰੀ ਛੱਤਾਂ ਦੀ ਸਫਾਈ ਕਰਨੀ, ਆਹ ਕੁੰਡੇ ਭਰਨੇ, ਉਦੋਂ ਬਾਅਦ ਅਸੀਂ ਚੋਗਾ ਪਾਉਣੇ ਆ। ਅਤੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪੰਛੀਆਂ ਦੀ ਤਾਦਾਦ ਬਹੁਤ ਜ਼ਿਆਦਾ ਵੱਧ ਗਈ ਹੈ। ਤੁਸੀਂ ਹੁਣ ਸਾਡੀ ਵੀਡੀਓ 'ਚ ਦੇਖਦੇ ਹੀ ਹੋ।
ਮਹਿਸੂਸ ਕੀ ਕਰਦੇ ਜੀ, ਮਤਲਬ ਜਿਸ ਤਰ੍ਹਾਂ ਚੋਗਾ ਆਪਣੇ ਕੀ ਰਿਲੈਕਸੇਸ਼ਨ ਕਿਸ ਤਰ੍ਹਾਂ ਹੁੰਦਾ ਜੀ?
ਮਹਿਸੂਸ ਦਿਲ ਨੂੰ ਸਕੂਨ ਮਿਲਦਾ। ਜਿੱਦਣ ਅਸੀਂ ਨਾ ਪਾਈਏ ਸਾਡਾ ਡਿਪਰੈਸ਼ਨ ਹੁੰਦਾ। ਵੈਸੇ ਕਦੇ ਇਹ ਚੀਜ਼ ਮਿਸ ਨਹੀਂ ਹੋਈ ਵੀ ਅਸੀਂ ਕਦੇ ਨਾ ਪਾਇਆ ਹੋਵੇ ਚੋਗਾ। ਸਾਨੂੰ ਸਾਢੇ ਤਿੰਨ ਸਾਲ ਹੋ ਗਏ, ਅੱਜ ਤੱਕ ਕਦੇ ਕਦੇ ਮਿਸ ਨਹੀਂ ਕੀਤਾ। ਮਿਸ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਅੱਜ ਤੱਕ ਇੱਥੋਂ ਤੱਕ ਕਿ ਅਸੀਂ ਕਿਸੇ ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦੇ ਦੋਨੇ ਜਾਣੇ। ਜੇ ਇੱਕ ਨੂੰ ਜਾਣਾ ਵੀ ਪੈ ਜਾਂਦਾ ਕੰਮ, ਇੱਕ ਜਾਂ ਇੱਕ ਤਾਂ ਇੱਕ ਬੰਦਾ ਇੱਥੇ ਪ੍ਰੈਜੈਂਟ ਰਹਿੰਦਾ ਹੀ ਰਹਿੰਦਾ। ਨਾ ਹੀ ਅਸੀਂ ਕਿਸੇ ਸਿਰ 'ਤੇ ਡਿਊਟੀ ਛੱਡ ਕੇ ਜਾ ਸਕਦੇ ਹਾਂ। ਕਿਉਂ? ਕਿਉਂਕਿ ਜਿਹੜੀ ਚੀਜ਼ ਅਸੀਂ ਆਪ ਕਰਕੇ ਆਪਦੀ ਹੱਥੀਂ ਪਾਉਣੀ ਆ, ਉਹ ਕਿਸੇ ਤੋਂ ਨਹੀਂ ਹੁੰਦੀ।
ਇੱਕ ਪਾਸੇ ਲੋਕ ਸ਼ੌਂਕ ਵੱਲੋਂ ਜਿਵੇਂ ਪਿੰਜਰੇ 'ਚ ਤਾੜ ਲੈਂਦੇ ਜੀ, ਹਨਾ ਕੀ ਕਹਿਣਾ ਚਾਹੋਗੇ ਉਹਨਾਂ?
ਹਾਂਜੀ। ਨਹੀਂ, ਉਹ ਬਹੁਤ ਗਲਤ ਹੈ। ਦੇਖੋ, ਕੁਦਰਤ ਨੂੰ ਕੈਦ ਕਰਨਾ ਬਹੁਤ ਗਲਤ ਹੈ। ਸਿਰਫ ਲੋਕਾਂ ਦੇ ਮਨੋਰੰਜਨ ਵਾਸਤੇ ਇਹ ਚੀਜ਼ਾਂ ਨੂੰ ਕੈਦ ਕਰਕੇ ਰੱਖਦੇ ਆ। ਕਿਉਂ ਕਿਉਂ ਤੁਸੀਂ ਕਿਸੇ ਦਾ ਆਹ ਬੇਜ਼ੁਬਾਨ ਦਾ ਪਾਪ ਖੱਟਦੇ ਹੋ, ਜੇ ਤੁਹਾਨੂੰ ਕੋਈ ਕੈਦ ਕਰੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਊਗਾ? ਇਹਨਾਂ ਨੂੰ ਮੈਂ ਤਾਂ ਇਹੀ ਰਿਕੁਐਸਟ ਕਰਦੀ ਹਾਂ ਵੀ ਸਾਰੇ ਵੀਰ ਭੈਣ ਭਰਾ ਜਿਹੜੇ ਜਿਹੜੇ ਪਿੰਜਰਿਆਂ 'ਚ ਤੋਤਿਆਂ ਨੂੰ, ਪੰਛੀਆਂ ਨੂੰ, ਚਿੜੀਆਂ ਨੂੰ ਆਪਦੇ ਨਿੱਜੀ ਸਵਾਰਥ ਪਿੱਛੇ, ਆਪਦੇ ਮਨੋਰੰਜਨ ਵਾਸਤੇ ਕੈਦ ਕਰਕੇ ਰੱਖੀ ਬੈਠੇ ਆ, ਪਲੀਜ਼ ਇਹਨਾਂ ਨੂੰ ਛੱਡ ਦਿਓ, ਇਹ ਆਜ਼ਾਦ ਹੀ ਸੋਹਣੇ ਲੱਗਦੇ ਆ। ਹੁਣ ਸਾਡੇ ਛੱਤ 'ਤੇ ਵੀ ਆਉਂਦੇ ਆ, ਚੋਗਾ ਚੁਗੀ ਜਾਂਦੇ ਆ, ਖਾਈ ਜਾਂਦੇ, ਚਾਈ ਜਾਂਦੇ ਆ। ਸਾ ਸਾਨੂੰ ਬਥੇਰੇ ਲੋਕ ਕਹਿ ਦਿੰਦੇ ਆ ਵੀ ਤੁਸੀਂ ਸਾਨੂੰ ਤੋਤੇ ਦੇ ਦਿਓ। ਅਸੀਂ ਕਿਉਂ ਅਸੀਂ ਕਿਉਂ ਪਾਪ ਖੱਟੀਏ? ਅਸੀਂ ਨਾ ਕਦੇ ਖੱਟਣਾ, ਨਾ ਅਸੀਂ ਇਹ ਕੰਮ ਕਦੇ ਕੀਤਾ, ਨਾ ਅਸੀਂ ਕਦੇ ਕਰੀਏ।
ਹਾਂਜੀ, ਮੇਰਾ ਨਾਮ ਹਰਜੀਤ ਸਿੰਘ ਹੈਰੀ ਹੈ ਜੀ।
ਜੀ ਸਿੰਘ, ਕੀ ਕਹਿਣਾ ਚਾਹੋਗੇ ਜੀ, ਇਹ ਕਿੱਥੋਂ ਸਟਾਰਟਿੰਗ ਹੋਈ ਹੈ ਔਰ ਕੀ ਅੱਜ ਤੱਕ ਕੀ ਹੈ ਜੀ?
ਸਟਾਰਟਿੰਗ ਬਸ ਐਂ ਲਾ ਲਓ ਵੀ ਸਾਡੇ ਮਨ 'ਚ ਸੀਗੀ, ਸਟਾਰਟਿੰਗ ਤੋਂ ਹੀ ਮਨ 'ਚ ਸੀਗੀ ਅਤੇ ਹਰ ਇੱਕ ਮਤਲਬ ਜਿਵੇਂ ਜੀਵ ਜੰਤੂ ਦੀ ਅਸੀਂ ਮੈਂ ਸੇਵਾ ਕਰਦਾ ਰਹਿੰਦਾ ਸੀਗਾ ਅਤੇ ਸਟਾਰਟਿੰਗ 'ਚ ਆਇਆ ਵੀ ਅਸੀਂ ਵੀ ਇਹਨਾਂ ਨੂੰ ਵੀ ਪਾਉਣਾ ਸਟਾਰਟ ਕਰੀਏ ਪੰਛੀਆਂ ਨੂੰ। ਅਤੇ ਜਿੰਨਾ ਵੀ ਘਰੇ ਆਪਣੇ ਪਿਆ ਸੀਗਾ ਨਾ, ਜਿਵੇਂ ਹੁਣ ਘਰੇ ਇੱਕ ਕਟੋਰੀ ਜਾਂ ਦੋ ਕਟੋਰੀ ਆਪਣੇ ਕੋਲੇ ਚਾਵਲ ਪਏ ਸੀਗੇ ਅਤੇ ਉਹ ਚੱਕ ਕੇ ਲਿਆ ਕੇ ਅਸੀਂ ਉੱਪਰ ਸਟਾ ਪਾਉਣਾ ਸਟਾਰਟ ਕਰਤਾ ਅਤੇ ਉੱਥੋਂ ਬਸ ਇਹ ਜਰਨੀ ਵੱਧਦੀ ਗਈ ਅਤੇ ਹੁਣ ਤਾਂ ਬਹੁਤ ਜ਼ਿਆਦਾ ਆਉਣ ਲੱਗ ਗਏ ਸਾਰੇ ਪੰਛੀ, ਸੇਵਾ ਵੀ ਵੱਧਦੀ ਗਈ, ਵਧੀਆ ਮਨ ਨੂੰ ਸਕੂਨ ਮਿਲਦਾ।
ਕਿੰਨੇ ਕੁ ਸਾਲ ਤੋਂ ਲਗਾਤਾਰ ਕਰਦੇ ਆ ਰਹੇ ਹੋ?
ਲਗਾਤਾਰ ਸਾਨੂੰ ਤਿੰਨ ਸਾਢੇ ਤਿੰਨ ਸਾਲ ਦੇ ਕਰੀਬ ਹੋ ਗਏ ਤਕਰੀਬਨ।
ਕੀ ਮਹਿਸੂਸ ਕੀ ਕਰਦੇ ਜੀ ਆਪਣੀ, ਯਾਨੀ ਕਿ ਰਿਲੈਕਸੇਸ਼ਨ ਕਿਸ ਤਰ੍ਹਾਂ ਦਾ ਹੁੰਦਾ?
ਬਹੁਤ ਵਧੀਆ ਰਿਲੈਕਸ ਮਹਿਸੂਸ ਕਰਦੇ ਹਾਂ ਜੀ। ਜਿਵੇਂ ਹੁਣ ਸਾਰਾ ਦਿਨ ਅਸੀਂ ਕੰਮ 'ਚ ਭੱਜੇ ਦੌੜੇ ਰਹਿੰਦੇ ਹਾਂ ਨਾ, ਤਾਂ ਜਦੋਂ ਇਹ ਮੂਮੈਂਟ ਦੇਖਦੇ ਹਾਂ ਤਾਂ ਸਾਰਾ ਸਾਰਾ ਮਤਲਬ ਰਿਲੈਕਸ ਹੋ ਜਾਂਦਾ, ਦਿਮਾਗ ਸ਼ਾਂਤ ਹੋ ਜਾਂਦਾ ਜੀ। ਵਧੀਆ ਮੂਮੈਂਟ ਹੁੰਦੀ ਹੈ ਜੀ, ਸਕੂਨ ਮਿਲਦਾ, ਜ਼ਿਆਦਾ ਸਕੂਨ ਮਿਲਦਾ ਜੀ ਇਹਨਾਂ ਨੂੰ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.